ਤੁਸੀਂ ਦੇਖ ਰਹੇ ਹੋ Punjabi sanj channel, ਮੈਂ ਹਰਮੇਲ ਸਿੰਘ। ਦੋਸਤੋ, ਗੱਲ ਕਰੀਏ ਆਮ ਆਦਮੀ ਪਾਰਟੀ ਦੀ ਸਰਕਾਰ ਦੀ। ਇਸ ਸਰਕਾਰ ਨੂੰ punjab ਦੇ ਵਿੱਚ ਆਏ ਨੂੰ ਤਕਰੀਬਨ 3 ਸਾਲ ਦੇ ਕਰੀਬ ਸਮਾਂ ਹੋ ਗਿਆ ਹੈ। ਲੇਕਿਨ ਗੱਲ ਕਰੀਏ ਵਾਅਦਿਆਂ ਦੀ, ਜਿਹੜੇ ਵਾਅਦੇ ਸਰਕਾਰ ਆਮ ਲੋਕਾਂ ਦੇ ਨਾਲ ਕਰਕੇ ਆਈ ਸੀ, ਵੋਟਾਂ ਮੰਗੀਆਂ ਸੀ, ਅਸੀਂ ਤੁਹਾਡੇ ਮਸਲੇ ਹੱਲ ਕਰਾਂਗੇ, ਲੇਕਿਨ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਹੈ, ਉਹ ਮਸਲੇ ਹੱਲ ਨਹੀਂ ਹੋ ਰਹੇ। ਦੱਸ ਦਈਏ ਕਿ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਚੱਲ ਰਹੀਆਂ ਫੈਕਟਰੀਆਂ, ਜਿਸ ਦੇ ਕਾਰਨ ਲੋਕ ਬਹੁਤ ਹੀ ਦੁਖੀ ਨੇ। ਗੱਲ ਕਰਦੇ ਹਾਂ ਲੁਧਿਆਣਾ ਦੇ ਬਸਤੀ ਜੋਧੇਵਾਲ ਦੇ ਏਰੀਆ ਦੀ, ਜਿੱਥੇ ਕਿ ਰੈਜ਼ੀਡੈਂਸ਼ੀਅਲ ਸੁਸਾਇਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਹਨਾਂ ਲੋਕਾਂ ਦਾ ਇਹ ਕਹਿਣਾ ਸੀ, ਅਸੀਂ ਪਿਛਲੇ ਕਈ ਸਾਲਾਂ ਤੋਂ ਸਰਕਾਰਾਂ ਤੱਕ ਪਹੁੰਚ ਕਰਕੇ ਕਈ ਅਸੀਂ ਮੈਮੋਰੰਡਮ ਦਿੱਤੇ ਨੇ ਕਿ ਜਿਹੜੀਆਂ ਫੈਕਟਰੀਆਂ ਨੇ ਉਹ ਰਿਹਾਇਸ਼ੀ ਇਲਾਕੇ ਤੋਂ ਬਾਹਰ ਜਿਹੜੀਆਂ ਹੈਗੀਆਂ ਉਹ ਕੀਤੀਆਂ ਜਾਣ, ਲੇਕਿਨ ਫੈਕਟਰੀਆਂ ਸਗੋਂ ਹੋਰ ਲੱਗ ਰਹੀਆਂ ਨੇ। ਉਹਨਾਂ ਨੂੰ NOC ਕਿੱਥੋਂ ਮਿਲ ਰਹੀ ਹੈ, ਕਿਹੜੇ ਅਫਸਰ ਦੇ ਰਹੇ ਨੇ ਰਿਹਾਇਸ਼ੀ ਇਲਾਕੇ ਦੇ ਵਿੱਚ, ਜਦੋਂ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਸਿਰਫ ਲੋਕ ਰਹਿ ਸਕਦੇ ਨੇ, ਉੱਥੇ ਕੋਈ ਵੀ ਜਿਹੜੀ ਹੈ ਫੈਕਟਰੀ ਨਹੀਂ ਲੱਗ ਸਕਦੀ। ਇਹਨਾਂ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਰਾਤ ਨੂੰ 12-12 ਵਜੇ ਤੱਕ ਜਿਹੜੀਆਂ ਫੈਕਟਰੀਆਂ ਨੇ ਉਹ ਚੱਲਦੀਆਂ ਨੇ ਤੇ ਸਾਨੂੰ ਜਿਹੜੀ ਹੈ ਸੌਣ ਵਿੱਚ ਬਹੁਤ ਹੀ ਦਿੱਕਤ ਆਉਂਦੀ ਹੈ, ਜਿਸ ਕਾਰਨ ਇਹ ਆਪਸੀ ਝਗੜੇ ਦਾ ਕਾਰਨ ਵੀ ਬਣਦੀਆਂ ਨੇ। ਬਾਕੀ ਆਓ ਸੁਣਦੇ ਹਾਂ।
ਕੀ ਕਹਿਣਾ ਚਾਹੋਗੇ ਜਿਹੜੀ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ?
ਹਾਂਜੀ, ਅਸੀਂ ਇਹੀ ਫੈਕਟਰੀਆਂ ਬਾਰੇ ਹੀ ਕਹਿਣਾ ਚਾਹੁੰਦੇ ਵੀ ਇਹ ਮੁਹੱਲੇ 'ਚ ਨਹੀਂ ਆਉਣੀਆਂ ਚਾਹੀਦੀਆਂ, ਕਿਉਂਕਿ ਸਾਡਾ ਧੀਆਂ ਭੈਣਾਂ ਦਾ ਬਾਹਰ ਨਿਕਲਣਾ ਔਖਾ ਹੈ, ਬਾਹਰ ਬੈਠਣਾ। ਸਾਡਾ ਤਾਂ ਬਿਲਕੁਲ ਘਰ ਦਾ ਸਾਹਮਣੇ ਹੀ ਖੁੱਲ੍ਹਦੀ ਪਈ ਹੈ ਨਾ ਫੈਕਟਰੀ। ਹਾਂਜੀ।
ਤੇ ਉਹਨਾਂ ਵੱਲੋਂ ਕੋਈ ਗੱਲਬਾਤ ਵੀ ਹੋਈ ਹੈ ਤੇ ਵੈਸੇ ਹੀ ਨਹੀਂ ਫੈਕਟਰੀਆਂ ਆਉਣੀਆਂ ਚਾਹੀਦੀਆਂ?
ਹਾਂਜੀ, ਇੱਕ ਦਿਨ ਤਾਂ ਵੈਸੇ ਸਾਡੀ ਲੜਾਈ ਵੀ ਹੋਈ ਉਹਨਾਂ ਨਾਲ। ਰਾਤ ਨੂੰ 12, 1-1 ਵਜੇ ਤੱਕ ਸੌਣ ਨਹੀਂ ਦਿੰਦੇ ਉਹ ਸਾਨੂੰ, ਤੇ ਜਦੋਂ ਮੈਂ ਬਾਹਰ ਨਿਕਲ ਕੇ ਬੋਲੀ ਤੇ ਉਹ ਫਿਰ ਲੜਨ ਆ ਗਏ ਮੇਰੇ ਨਾਲ। ਅਸੀਂ ਸਾਰਾ ਮੁਹੱਲਾ ਇਕੱਠਾ ਹੋ ਗਿਆ ਵੈਸੇ ਤਾਂ, ਤੇ ਫਿਰ ਉਹ ਚੁੱਪ ਕਰ ਗਏ। ਘੱਟੋ ਘੱਟ ਨਹੀਂ ਉਹ 30-40 ਬੰਦੇ ਇਕੱਠੇ ਹੋ ਗਏ ਉਸ ਟਾਈਮ ਤੇ ਰਾਤ।
ਪੁਲਿਸ ਨੂੰ ਕੰਪਲੇਂਟ ਕਰਾਈ ਸੀ ਜਦੋਂ ਆਉਣੀ?
ਨਹੀਂ, ਪੁਲਿਸ ਕੰਪਲੇਂਟ ਨਹੀਂ ਕੀਤੀ।
ਮਹੱਲੇ ਫਿਰ ਵੀ ਮਹੱਲੇ ਵਾਲੇ ਪਾਸੇ?
ਹਾਂਜੀ, ਮੁਹੱਲੇ ਵਾਲੇ ਜਾਣੀ ਕਿ ਸਾਰੇ ਇਕੱਠੇ ਹੋ ਗਏ ਨਾ ਆਪਾਂ।
ਜੀ ਸਰ, ਅੱਜ ਜਿਹੜੀ ਇਹ ਮੀਟਿੰਗ ਰੱਖੀ ਗਈ ਆ, ਕੀ ਕਿਸ ਵਜ੍ਹਾ ਕਰਕੇ ਰੱਖੀ ਗਈ ਹੈ ਜੀ?
ਜੈ ਭੀਮ, ਜੈ ਭਾਰਤ। ਮੈਂ ਸੋਨੂ ਅੰਬੇਡਕਰ। ਅੱਜ ਵਾਰਡ ਨੰਬਰ 6 ਦੇ ਵਿੱਚ ਨਿਊ ਕੁਲਦੀਪ ਨਗਰ ਦੇ ਵਿੱਚ ਰੈਜ਼ੀਡੈਂਸ਼ੀਅਲ ਵੈਲਫੇਅਰ ਸੁਸਾਇਟੀ ਦੇ ਵੱਲੋਂ ਇਹ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਬਹੁਤ ਸਮੇਂ ਦੀ ਪ੍ਰੋਬਲਮ ਆ ਕਿ ਇਹ ਜਿਹੜਾ ਵਾਰਡ ਨੰਬਰ 6 ਆ, ਇਹ ਕਾਰਪੋਰੇਸ਼ਨ ਦੇ ਅੰਦਰ ਵਾਰਡ ਆਉਂਦਾ ਤੇ ਇਸ ਮੁਹੱਲੇ ਦੇ ਜਨਤਾ ਕਲੋਨੀ ਔਰ ਨਿਊ ਕੁਲਦੀਪ ਨਗਰ ਜਿਹੜਾ ਏਰੀਆ, ਉਹ ਘਰੇਲੂ ਏਰੀਆ, ਆਮ ਲੋਕ ਜਿਹੜੇ ਆ, ਮਿਹਨਤਕਸ਼ ਲੋਕ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਆਪਣਾ ਰਹਿਣ ਸਹਿਣ ਕਰਦੇ ਆ ਪਿਛਲੇ ਤਕਰੀਬਨ 40 ਸਾਲਾਂ ਤੋਂ।
ਤੇ ਇਸ ਏਰੀਏ ਦੇ ਵਿੱਚ ਰੈਗੂਲਰ ਬਹੁਤ ਪੁਰਾਣੇ ਸਮੇਂ ਤੋਂ ਜਿਹੜਾ ਫੈਕਟਰੀਆਂ ਦਾ ਜਿਹੜਾ ਬਣਨਾ ਸ਼ੁਰੂ ਹੋ ਗਿਆ, ਜਦੋਂ ਕਿ ਕਮਰਸ਼ੀਅਲ ਏਰੀਏ ਦੇ ਵਿੱਚ ਫੈਕਟਰੀ ਜਿਹੜੀ ਬਣਾਈ ਜਾ ਸਕਦੀ ਆ, ਪਰ ਕੁਛ ਜਿਹੜੇ ਪੋਲੀਟੀਕਲ ਲੋਕ ਆ ਉਹਨਾਂ ਨੇ ਆਪਣੇ ਲਾਹੇ ਦੇ ਲਈ ਇਹ ਜਿਹੜੀ ਖੁੱਲ੍ਹ ਵਾ ਉਹਨਾਂ ਲੋਕਾਂ ਨੂੰ ਦੇ ਦਿੱਤੀ ਹੋਈ ਆ ਕਾਫੀ ਪੁਰਾਣੇ ਸਮੇਂ ਤੋਂ। ਤੇ ਉਸ ਫੈਕਟਰੀਆਂ ਨੂੰ ਬੰਦ ਕਰਾਉਣ ਦੇ ਲਈ ਔਰ ਜਿਹੜੀਆਂ ਬਣੀਆਂ ਉਹਨਾਂ ਨੂੰ ਡਿਮੋਲਿਸ਼ ਕਰਨ ਦੇ ਲਈ ਇਹ ਜਿਹੜੀ ਟੀਮ ਜਿਹੜੀ ਬਣੀ ਆ ਔਰ ਸਮੂਹ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਇਹ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪ੍ਰਬੰਧ ਆ ਉਹ ਬੰਦ ਕਰਾਉਣ ਦੇ ਲਈ ਅੱਜ ਦੀ ਜਿਹੜੀ ਮੀਟਿੰਗ ਇਹ ਰੱਖੀ ਗਈ ਸੀ।
ਸਰ, ਜਿੱਥੇ ਸਰਕਾਰ ਕਹਿੰਦੀ ਹੈ ਕਿ ਜਿਹੜੀ ਪਾਰਟੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਦੋਂ ਸਾਡੀ ਸਰਕਾਰ ਆਵੇਗੀ ਤੇ ਅਸੀਂ ਆਮ ਆਦਮੀ ਜਿਹੜੀ ਮੁਸ਼ਕਲਾਂ ਨੇ ਤੇ ਹੱਲ ਕਰਾਂਗੇ।
ਦੇਖੋ, ਆਮ ਆਦਮੀ ਪਾਰਟੀ ਦਾ ਤੁਸੀਂ ਸਾਡੇ ਨਾਲੋਂ ਜ਼ਿਆਦਾ ਚੈਨਲ ਵਾਲੇ ਜਾਣਦੇ ਆ। ਆਮ ਆਦਮੀ ਪਾਰਟੀ ਦੇ ਕਹਿਣੇ ਅਤੇ ਕਰਨੇ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ। ਆਮ ਆਦਮੀ ਪਾਰਟੀ ਨੇ ਤਾਂ ਇਹ ਵੀ ਕਿਹਾ ਸੀ ਵੀ ਅਸੀਂ ਵੋਟਾਂ ਤੋਂ ਬਾਅਦ ਜਿਹੜੀਆਂ ਮਹਿਲਾਵਾਂ ਉੱਧਰ ਬੈਠੀਆਂ ਉਹਨਾਂ ਦੇ ਖਾਤੇ 'ਚ 1-1 ਹਜ਼ਾਰ ਰੁਪਈਆ ਪਾਵਾਂਗੇ। ਮੈਨੂੰ ਨਹੀਂ ਲੱਗਦਾ ਵੀ ਜੇ ਪੁੱਛ ਲਓ ਤਾਂ ਤੁਸੀਂ ਚੈਨਲ ਘੁਮਾ ਕੇ, ਹਾਂਜੀ ਬੀਬੀ ਆਇਆ ਹਜ਼ਾਰ ਹਜ਼ਾਰ ਰੁਪਈਆ? ਕਿਸੇ ਦੇ ਖਾਤੇ 'ਚ 1000 ਰੁਪਈਆ ਨਹੀਂ ਆਇਆ, ਵੋਟਾਂ ਲੈ ਲਈਆਂ। ਆਮ ਆਦਮੀ ਪਾਰਟੀ ਆ ਜਿਹੜਾ ਹੁਣ ਨਵਾਂ ਜਿਹੜਾ ਮੁਹਿੰਮ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਛੇੜੀ ਹੋਈ ਆ, ਤੁਸੀਂ ਮੀਡੀਆ ਬੰਧੂ ਹੋ, ਕਦੋਂ ਤੁਸੀਂ ਦੇਖੋ ਵੀ ਅੱਜ ਦੇ 70 ਸਾਲ ਆਜ਼ਾਦੀ ਦੇ ਹੋ ਗਏ, ਕਿ ਕਦੇ ਚੈਨਲ ਵਾਲੇ ਲੋਕਾਂ ਨੂੰ ਨਾਲ ਲਿਜਾ ਕੇ ਵੀ ਨਸ਼ਾ ਮਾਫੀਆ ਤਸਕਰ ਫੜੇ ਜਾਂਦੇ ਆ? ਇਹ ਪਹਿਲਾਂ ਮੀਡੀਆ ਨੂੰ ਫੋਨ ਕਰਦੇ ਆ, ਪ੍ਰੀ ਪਲਾਨ ਸਾਰਾ ਕੁਝ ਜਿਹੜਾ ਵਾ ਉਹ ਲੋਕਾਂ ਨੂੰ ਇੱਕ ਦਿਖਾਵਾ ਕਰ ਰਹੇ ਉਹਦੇ ਨਾਂ ਦੇ ਉੱਤੇ। ਇਹਨਾਂ ਦੀ ਕਹਿਣੀ ਤੇ ਕਰਨੀ 'ਚ ਕੋਈ ਫਰਕ ਨਹੀਂ, ਇਹਨਾਂ ਦਾ ਤਾਂ ਗੱਲ ਕਰਨਾ ਹੀ ਉਹ ਬੇਕਾਰ ਆ, ਇਹਨਾਂ ਦਾ ਭੋਗ ਪੈਣੇ ਵਾਲਾ ਆਉਣ ਵਾਲੇ ਸਮੇਂ 'ਚ।
ਜਿਵੇਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਆ ਰਹੀਆਂ ਹੈਗੀਆਂ ਵੋਟਾਂ ਆ ਰਹੀਆਂ 27 ਦੇ ਵਿੱਚ, ਕੀ ਸੋਚਿਆ ਤੁਸੀਂ ਲੋਕਾਂ ਨੇ?
ਦੇਖੋ, 2027 ਦੇ ਵਿੱਚ ਆ ਲੋਕ ਬੈਠੇ ਆ ਘੱਟ ਗਿਣਤੀ 'ਚ ਆ, ਪਰ ਅਗਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਗਰੀਬ ਮਿਹਨਤਕਸ਼ ਲੋਕਾਂ ਜਿਹੜਾ ਪੂਰਬੀ ਵਿਧਾਨ ਸਭਾ ਦੇ ਵਿੱਚ ਬੈਠੇ ਆ, ਤਾਂ ਅਗਰ ਇਹ ਮਿਹਨਤਕਸ਼ ਲੋਕਾਂ ਦੀ ਗੱਲ ਨਹੀਂ ਮੰਨਣਗੇ ਤਾਂ ਆਉਣੇ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੇ ਇਹਨਾਂ ਦਾ ਭੋਗ ਪਾ ਦੇਣਾ ਵਾ, ਇਹਨਾਂ ਨੂੰ ਚੱਲਦਾ ਕਰਨਗੇ।
ਤੇ ਤੁਸੀਂ ਆਮ ਆਦਮੀ ਪਾਰਟੀ ਜਿਹੜੇ ਇੱਥੇ ਆਪਣੇ ਹੈਗੇ ਆ ਐਮਐਲਏ, ਤੁਸੀਂ ਉਹਨਾਂ ਤੱਕ ਹੈਗੇ ਕੀਤੀ ਆ ਪਹੁੰਚ?
ਦੇਖੋ, ਜਿਹੜੇ ਮੌਜੂਦਾ ਕੌਂਸਲਰ ਆ ਆਮ ਆਦਮੀ ਪਾਰਟੀ ਦੇ, ਉਹਨਾਂ ਤੱਕ ਕਮੇਟੀ ਦੇ ਜ਼ਿੰਮੇਵਾਰ ਸਾਥੀਆਂ ਨੇ ਕਹੀ ਸੀ, ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਇਹਦੇ ਬਾਰੇ।
ਸਰ,
ਤੇ ਅਗਲਾ ਸਟੈਪ ਕੀ ਹੋਊਗਾ?
ਜਿਹੜੀ ਤੁਸੀਂ ਲੜਾਈ ਲੜਦੇ ਪਏ ਹੋ, ਇਹ ਕਿੰਨਾ ਲੰਬਾ ਸਮਾਂ ਹੋ ਚੁੱਕਿਆ ਹੈ ਜਿਹੜੀ ਲੜਾਈ ਲੜਦੇ ਹੋ?
ਇਹ ਤਕਰੀਬਨ 2 ਤੋਂ 3 ਸਾਲ ਹੋ ਗਏ। ਕਾਰਪੋਰੇਸ਼ਨ ਦੇ ਜਿਹੜੇ ਵੀ ਸੰਬੰਧਿਤ ਅਧਿਕਾਰੀ ਆ ਉਹਨਾਂ ਨਾਲ ਸਾਰੀ ਗੱਲਬਾਤ ਚੱਲੀ ਆ, ਉਹਨਾਂ ਨੇ ਕੋਈ ਖਾਸ ਪ੍ਰੈਫਰੈਂਸ ਜਿਹੜੀ ਨਹੀਂ ਦਿੱਤੀ। ਆਉਣੇ ਵਾਲੇ ਸਮੇਂ ਦੇ ਵਿੱਚ ਅਗਰ ਵਾਰਡ ਨੰਬਰ 6 ਦੇ ਵਿੱਚ ਉਹ ਫੈਕਟਰੀਆਂ ਨਹੀਂ ਕੱਢਦੇ ਤਾਂ ਗਰੀਬ ਲੋਕਾਂ ਨੂੰ ਨਾਲ ਲੈ ਕੇ ਅਸੀਂ ਕੋਈ ਵੱਡਾ ਐਕਸ਼ਨ ਜਿਹੜਾ ਉਹ ਕਰਾਂਗੇ, ਜਿਹੜਾ ਸਰਕਾਰ ਦੇ ਖਿਲਾਫ ਹੋਊਗਾ, ਉਹਦੀ ਜ਼ਿੰਮੇਵਾਰੀ ਭਗਵੰਤ ਮਾਨ ਦੀ ਸਰਕਾਰ ਦੀ ਹੋਊਗੀ।
ਸਰ, ਉਹਨਾਂ ਫੈਕਟਰੀਆਂ ਵਾਲੇ ਵੱਲੋਂ ਕਿਹਾ ਜਾ ਰਿਹਾ ਵਾ ਸਾਡੀ ਫੈਕਟਰੀ ਸ਼ੁਰੂ ਤੋਂ ਇੱਥੇ ਹੀ ਰਹੀਆਂ ਨੇ ਤੇ ਅਸੀਂ ਕਿੱਥੇ ਜਾਵਾਂਗੇ?
ਜਾਂ ਸਾਨੂੰ ਕੋਈ ਜਗ੍ਹਾ ਦਿੱਤੀ ਜਾਵੇ।
ਉਹ ਕੰਮ ਸਰਕਾਰ ਦਾ। ਉਹ ਤੁਸੀਂ ਆਪਣੇ ਚੈਨਲ ਦੇ ਮਾਧਿਅਮ ਤੋਂ ਜਿਹੜੇ ਮੌਜੂਦਾ ਐਮਐਲਏ ਆ ਭੋਲਾ ਗਰੇਵਾਲ ਜੀ ਔਰ ਮੇਅਰ ਮੈਡਮ ਜਾਂ ਕਾਰਪੋਰੇਸ਼ਨ ਦੇ ਕਮਿਸ਼ਨਰ, ਉਹਨਾਂ ਦੀ ਵਾਈਟ ਚਲਾਓ। ਉਹਨਾਂ ਨੂੰ ਅਗਰ ਡੈਰੀ ਵਾਲਿਆਂ ਨੂੰ ਜਗ੍ਹਾ ਦਿੱਤੀ ਜਾ ਸਕਦੀ ਆ, ਹੋਰ ਲੋਕਾਂ ਨੂੰ ਜਗ੍ਹਾ ਦਿੱਤੀ ਜਾ ਸਕਦੀ ਆ, ਪਹਿਲਾਂ ਤਾਂ ਇਹਨਾਂ ਨੂੰ ਪੁੱਛਿਆ ਜਾਵੇ ਨਾ ਵੀ ਕੀ ਇਹ ਵਾਰਡ ਨੰਬਰ 6 ਕਮਰਸ਼ੀਅਲ ਆ? ਇਹ ਨਜਾਇਜ਼ ਉਸਾਰੀ ਕੀਤੀ ਹੋਈ ਆ। ਨਜਾਇਜ਼ ਉਸਾਰੀ ਜਿਹੜੀ ਚਿੱਟੇ ਵਾਲਿਆਂ ਦੀ ਅਗਰ ਤੋੜੀ ਜਾ ਸਕਦੀ ਤਾਂ ਇਹਨਾਂ ਦੀ ਕਿਉਂ ਨਹੀਂ ਤੋੜੀ ਜਾ? ਇਹਨਾਂ ਨੇ ਬਣਾਈਆਂ ਹੀ ਕਿਉਂ? ਪਹਿਲੀ ਗੱਲ ਤਾਂ ਇਹ ਆ, ਇਹ ਰਿਹਾਇਸ਼ੀ ਏਰੀਆ, ਇੱਥੇ ਪਰਿਵਾਰ ਜਿਹੜੇ ਗਰੀਬ ਪਰਿਵਾਰ ਆਪਣਾ 20-20 50-50 ਗਜ ਲੈ ਕੇ ਜਗ੍ਹਾ ਆਪਣੀ ਬੱਚੇ ਪਾਲ ਰਹੇ ਆ। ਇਹਨਾਂ ਨੇ 2-2 ਹਜ਼ਾਰ 'ਚ ਫੈਕਟਰੀਆਂ ਬਣਾਈਆਂ ਹੀ ਕਿਉਂ ਸੀਗੀਆਂ? ਪਹਿਲਾਂ ਤਾਂ ਸਵਾਲ ਇਹੀ ਪੈਦਾ ਹੁੰਦਾ ਨਾ।
ਕੀ ਮੰਗ ਕੀ ਹੈ ਜੀ ਹੁਣ ਤੁਹਾਡੀ?
ਇਹਦੇ ਲਈ ਤੁਹਾਡੇ ਚੈਨਲ ਦੇ ਮਾਧਿਅਮ ਤੋਂ, ਪੰਜਾਬ ਸਾਂਝੀ ਬਾਣੀ ਔਰ ਪੰਜਾਬ ਕੇਸਰੀ ਚੈਨਲ ਦੇ ਮਾਧਿਅਮ ਤੋਂ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਜਿਹੜਾ ਇਸ ਵਾਰਡ ਨੰਬਰ 6 ਦੇ ਵਿੱਚ ਦੋ ਮਹੱਲੇ ਨਿਊ ਕੁਲਦੀਪ ਨਗਰ ਔਰ ਜਨਤਾ ਕਲੋਨੀ ਔਰ ਹੋਰ ਵੀ ਅੱਗੇ ਏਰੀਆ ਵਾ, ਉਹ ਚੁੰਗੀ ਤੱਕ ਏਰੀਆ, ਜਿਹੜੀਆਂ ਵੀ ਇੱਥੇ ਕਮਰਸ਼ੀਅਲ ਕੋਈ ਵੀ ਫੈਕਟਰੀਆਂ ਬਣੀਆਂ ਹੋਈਆਂ, ਜਿਹੜੀਆਂ ਨਵੀਆਂ ਬਣੀਆਂ ਉਹ ਬੰਦ ਕੀਤੀਆਂ ਜਾਣ, ਪੁਰਾਣੀਆਂ ਨੂੰ ਡਿਮੋਲਿਸ਼ ਕੀਤਾ ਜਾਵੇ। ਉਹ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ, ਕਿਉਂਕਿ ਸਾਡੇ ਬੱਚਿਆਂ ਦਾ ਸੇਫਟੀ ਪੁਆਇੰਟ ਆਫ View ਨਾਲ ਦੇਖੀ ਜਾਵੇ। ਸਾਡੀਆਂ ਛੋਟੀਆਂ ਛੋਟੀਆਂ ਬੱਚੀਆਂ ਸਕੂਲ ਨੂੰ ਜਾਂਦੀਆਂ ਵਾ, ਮਾਤਾਵਾਂ ਭੈਣਾਂ ਇਕੱਲੀਆਂ ਰਹਿੰਦੀਆਂ, ਸੇਫਟੀ ਪੁਆਇੰਟ ਆਫ View ਤੋਂ ਬਹੁਤ ਖਤਰਾ ਵਾ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਪਿਛਲੇ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਹਾਂ। ਉਹ ਚਾਹੇ ਕਾਰਪੋਰੇਸ਼ਨ ਦਾ ਕਮਿਸ਼ਨਰ ਹੋਵੇ, ਟਾਊਨ ਪਲੈਨਰ ਹੋਵੇ, ਮੇਅਰ ਹੋਵੇ, ਐਮਐਲਏ ਹੋਵੇ, ਕੌਂਸਲਰ ਹੋਵੇ, ਅਸੀਂ ਸਾਰਿਆਂ ਨੂੰ ਅਲੱਗ-ਅਲੱਗ ਸਮੇਂ 'ਤੇ ਮਿਲ ਚੁੱਕੇ ਹਾਂ। ਸਾਰੇ ਹੀ ਇਹ ਲੋਕ ਜਿਹੜੇ ਸਾਨੂੰ ਜਾਂਦਿਆਂ ਨੂੰ ਮੁੰਡਾ ਦੇ ਦਿੰਦੇ ਆ, ਪੱਲੇ 'ਚ ਕੱਖ ਨਹੀਂ ਪਾਉਂਦੇ। ਇਹਨਾਂ ਨੇ ਸਾਨੂੰ ਲਗਾਤਾਰ ਲਾਰੇ ਲਾਏ ਆ। ਕੌਂਸਲਰ ਸਾਹਿਬ ਨੇ ਤਾਂ ਸਾਨੂੰ ਜਵਾਬ ਹੀ ਦਿੱਤਾ, ਜੋ ਸਾਡੇ ਇਲਾਕੇ ਦਾ ਕੌਂਸਲਰ ਆ ਜਗਦੀਸ਼ ਲਾਲ ਦੀਸ਼ਾ, ਉਹਨਾਂ ਨੇ ਤਾਂ ਸਾਨੂੰ ਜਵਾਬ ਹੀ ਦਿੱਤਾ ਕਿ ਅਸੀਂ ਫੈਕਟਰੀਆਂ ਵਾਲਿਆਂ ਦੇ ਖਿਲਾਫ ਇੱਕ ਵੀ ਸ਼ਬਦ ਨਹੀਂ ਲਿਖ ਕੇ ਦੇ ਸਕਦੇ। ਅਸੀਂ ਫਿਰ ਉਹਨੂੰ ਕਿਹਾ ਵੀ ਚੰਗਾ ਠੀਕ ਹੈ, ਤੁਸੀਂ ਨਹੀਂ ਦੇ ਸਕਦੇ ਤਾਂ ਅਸੀਂ ਵੀ ਤੁਹਾਡਾ ਬਾਈਕਾਟ ਕਰਦੇ ਹਾਂ, ਅਸੀਂ ਕਿਸੇ ਫੰਕਸ਼ਨ 'ਚ ਨਹੀਂ ਬੁਲਾਵਾਂਗੇ। ਸੋ ਅਸੀਂ ਅੱਜ ਬੁਲਾਇਆ ਸੀਗਾ ਸੰਜੇ ਤਲਵਾੜ ਜੀ ਨੂੰ, ਉਹ ਕੁਛ ਕਾਰਨਾਂ ਕਰਕੇ ਨਹੀਂ ਆ ਸਕੇ। ਉਹਨਾਂ ਦੇ ਸਾਥੀ ਇੱਥੇ ਆਏ ਸੀਗੇ ਹਰਜਿੰਦਰਪਾਲ ਲਾਲੀ ਜੀ, ਜੋ ਆਪਣੇ ਨਗਰ ਨਿਗਮ ਦੇ ਹਾਊਸ ਵਿੱਚ ਵਿਰੋਧੀ ਧਿਰ ਦੇ ਉਪਨੇਤਾ ਨੇ। ਉਹ ਸਾਡੇ ਜਿਹੜੀ ਇਹ ਮਸਲਾ ਹੈ, ਇਸ ਮਸਲੇ ਨੂੰ ਹਾਊਸ ਦੇ ਵਿੱਚ ਰੱਖਣਗੇ, ਇਸ ਲਈ ਅਸੀਂ ਉਹਨਾਂ ਨੂੰ ਬੁਲਾਇਆ ਸੀ। ਅਸੀਂ ਆਪਣਾ ਸਾਰਾ ਜਿਹੜਾ ਮਸਲਾ ਉਹਨਾਂ ਨੂੰ ਦਿੱਤਾ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਹੋਊਗੀ ਕਾਰਵਾਈ, ਉਹ ਅਸੀਂ ਉਹਨਾਂ ਨੂੰ ਦੇਵਾਂਗੇ ਵੀ ਆਹ ਸਾਡਾ ਜਿਹੜਾ ਮਸਲਾ ਉਹ ਹੱਲ ਕੀਤਾ ਜਾਵੇ।
ਸਰ, ਉਹਨਾਂ ਵੱਲੋਂ ਕੀ ਕਿਹਾ ਗਿਆ?
ਤੇ ਇਸ ਤੋਂ ਇਹ ਹੈ ਜੀ
ਕੀ ਕਿਹਾ ਗਿਆ ਜੀ ਉਹਨਾਂ ਵੱਲੋਂ?
ਜਿਹੜਾ ਹਰਜਿੰਦਰਪਾਲ ਲਾਲੀ ਜੀ ਜੋ ਉਪਨੇਤਾ ਨੇ ਉੱਥੇ, ਉਹਨਾਂ ਨੇ ਸਾਨੂੰ ਤਸੱਲੀ ਦਿੱਤੀ ਆ, ਯਕੀਨ ਦਵਾਇਆ ਕਿ ਮੈਂ ਤੁਹਾਡੇ ਇਸ ਮਸਲੇ ਨੂੰ ਲੈ ਕੇ ਹਾਊਸ ਦੇ ਅੰਦਰ ਲੜਾਈ ਲੜਾਂਗਾ। ਇਸ ਤੋਂ ਇਲਾਵਾ ਅਸੀਂ ਜਦੋਂ ਕੌਂਸਲਰ ਦੇ ਕੋਲੇ ਪਹੁੰਚੇ ਆ, ਸਾਨੂੰ ਕੌਂਸਲਰ ਨੇ ਦੱਸਿਆ ਵੀ ਇੱਥੇ ਫੈਕਟਰੀਆਂ ਵਾਲੇ ਸਾਡੇ ਕੋਲੇ ਆਏ ਸੀਗੇ ਤੇ ਉਹ ਮੈਨੂੰ ਕਹਿੰਦੇ ਸੀਗੇ ਵੀ ਸਾਡੇ ਪੈਸੇ ਲਾਏ ਹੋਏ ਨੇ ਇਲਾਕੇ ਦੇ ਅੰਦਰ, ਅਸੀਂ ਇਸ ਤਰ੍ਹਾਂ ਫੈਕਟਰੀਆਂ ਕਿੱਦਾਂ ਚੱਕ ਕੇ ਲੈ ਜਾਂਗੇ ਇੱਥੋਂ।
ਅਸੀਂ ਨਹੀਂ ਚੱਕ ਕੇ ਲੈ ਜਾ ਸਕਦੇ। ਜਿਹੜਾ ਸਾਡੀ ਰੋਟੀ ਰੋਜੀ ਵਿੱਚ ਲੱਤ ਮਾਰੂਗਾ, ਅਸੀਂ ਫਿਰ ਉਹਦੇ ਨਾਲ ਸਿੱਝਾਂਗੇ। ਮਤਲਬ ਸਾਨੂੰ ਸਿੱਧੀ ਧਮਕੀ ਦਿੱਤੀ ਜਾ ਰਹੀ ਆ, ਸਾਨੂੰ ਉਹ ਧਮਕੀਆਂ ਦੇ ਰਹੇ ਨੇ ਲੋਕ, ਅਤੇ ਅਗਲੋਂ ਅਫਸਰ ਜਿਹੜੇ ਸਾਡੇ ਨੇ ਉਹ ਸਾਡੀ ਗੱਲ ਨਹੀਂ ਸੁਣਨੇ ਨੂੰ ਤਿਆਰ। ਇਸ ਲਈ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਸੰਘਰਸ਼ ਵਿੱਢਣ ਦੀਆਂ ਸਕੀਮਾਂ ਲੜਾ ਰਹੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਿਸ਼ਾਲ ਜਿਹੜਾ ਇਕੱਠ ਕੀਤਾ ਜਾਵੇ ਲੋਕਾਂ ਦਾ, ਇੱਕ ਵਿਸ਼ਾਲ ਜਿਹੜੀ ਕਮੇਟੀ ਬਣਾਈ ਜਾ ਸਕੇ। ਅੱਗੇ ਤਾਂ ਅਸੀਂ ਦੋ ਮੁਹੱਲਿਆਂ ਦੀ ਕਮੇਟੀ ਆ, residential welfare society New Kuldeep Nagar and Janta colony. ਹੁਣ ਅਸੀਂ ਇਹਨੂੰ ਇੱਕ ਵਿਸ਼ਾਲ ਰੂਪ ਦੇਣ ਜਾ ਰਹੇ ਹਾਂ। ਜਿਹੜਾ ਸਾਡਾ 6 ਨੰਬਰ ਵਾਰਡ ਆ, ਇਹਦੇ ਵਿੱਚ ਜਿੰਨੇ ਮੁਹੱਲੇ ਪੈਂਦੇ ਨੇ, ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਰੇ ਮੁਹੱਲਿਆਂ ਦੇ ਵਿੱਚੋਂ ਜਿਹੜੇ ਸਾਥੀ ਨੇ ਉਹ ਇਹਦੇ ਵਿੱਚ ਸ਼ਾਮਲ ਕੀਤੇ ਜਾਣ। ਇਸ ਨੂੰ ਇੱਕ ਵੱਡੀ ਜਿਹੜੀ ਆ ਨਾ ਉਹ ਕਮੇਟੀ ਜਿਹੜੀ ਉਹ ਬਣਾਈ ਜਾਵੇ 6 ਨੰਬਰ ਵਾਰਡ ਦੀ, ਅਤੇ ਇੱਕ ਵੱਡੀ ਲੜਾਈ ਜਿਹੜੀ ਆ ਉਹ ਵਿੱਢੀ ਜਾਵੇ, ਤਾਂ ਕਿ ਇਹ ਸਰਕਾਰ ਨੂੰ ਜਿਹੜਾ ਜਾਂ ਇਸ ਨਗਰ ਨਿਗਮ ਨੂੰ ਜਿਹੜਾ ਅਸੀਂ ਇੱਕ ਦੱਸ ਸਕੀਏ ਵੀ ਇਹ ਜਿਹੜਾ ਲੋਕਾਂ ਦਾ ਏਕਾ ਆ, ਲੋਕਾਂ ਦਾ ਇਕੱਠ ਆ ਜਿਹੜਾ, ਇਹ ਵੱਡੀਆਂ ਜਿਹੜੀਆਂ ਮੁਸ਼ਕਲਾਂ ਨੂੰ ਹੱਲ ਕਰ ਸਕਦਾ ਹੈਗਾ। ਤਾਂ ਇਸ ਕਰਕੇ ਅਸੀਂ ਇਹ ਵਿਚਾਰ ਕਰ ਰਹੇ ਹਾਂ ਇਸ ਦੇ ਉੱਤੇ।
ਸਰ, ਕਿੰਨੀਆਂ ਕੁ ਹੈਗੀਆਂ ਨੇ ਇਸ ਏਰੀਏ 'ਚ ਹੈਗੀ ਫੈਕਟਰੀਆਂ ਕਿੰਨੀਆਂ
ਫੈਕਟਰੀਆਂ ਤਕਰੀਬਨ ਜੀ 100 125 ਦੇ ਲਗਭਗ ਨੇ।
ਤੇ ਆਬਾਦੀ ਕਿੰਨੀ ਹੈ ਜੀ ਤੁਹਾਡੇ ਵਾਰਡ ਦੇ ਵਿੱਚ?
ਇੱਥੇ ਦੀ ਆਬਾਦੀ ਆਪਣੀ ਹੈਗੀ ਆ 18,000 ਦੇ ਲਗਭਗ ਆ ਵਾਰਡ ਦੀ ਆਬਾਦੀ ਆ ਇਹ। ਜਿਹੜੀਆਂ ਮੈਂ ਫੈਕਟਰੀਆਂ ਦੀ ਗੱਲ ਕਰ ਰਿਹਾ, ਉਹ ਸਿਰਫ Janta colony and New Kuldeep Nagar 'ਚ।
ਤੇ ਹੁਣ ਤੁਹਾਡਾ ਅਗਲਾ ਸਟੈਪ ਕੀ ਹੋਊਗਾ? ਤੁਸੀਂ ਹੁਣ ਆਪਣਾ ਜਿਹੜਾ ਰੁਖ ਹੈ ਕੋਰਟ ਵੱਲ ਕਰੋਗੇ, ਕਿੱਦਾਂ ਕਰੋਗੇ?
ਅਗਲਾ ਸਟੈਪ ਸਾਡਾ ਜੀ, ਇੱਕ ਤਾਂ ਅਸੀਂ ਕੋਸ਼ਿਸ਼ ਕਰਨੀ ਆ ਵੀ ਇਸ ਜਿਹੜੀ ਆ ਕਮੇਟੀ ਸਾਡੀ ਜਿਹੜੀ ਇਸ ਨੂੰ ਇੱਕ ਵਿਸ਼ਾਲ ਰੂਪ ਦਿੱਤਾ ਜਾ ਸਕੇ। ਜਿਹੜੇ ਸਾਡੇ ਮੁਹੱਲੇ ਦੂਸਰੇ 6 ਨੰਬਰ ਵਾਰਡ ਦੇ ਵਿੱਚ ਪੈਂਦੇ ਨੇ, ਉਹਨਾਂ ਮੁਹੱਲਿਆਂ ਦੇ ਵਿੱਚ ਪਹੁੰਚ ਕੀਤੀ ਜਾ ਸਕੇ। ਉਹਨਾਂ ਮੁਹੱਲਿਆਂ ਦੇ ਲੋਕਾਂ ਨਾਲ ਸੰਪਰਕ ਕਰਕੇ ਉੱਥੋਂ ਦੇ ਜ਼ਿੰਮੇਵਾਰ ਬੰਦਿਆਂ ਨੂੰ ਆਪਣੀ ਕਮੇਟੀ ਦੇ ਵਿੱਚ ਲੈ ਕੇ ਇਸ ਕਮੇਟੀ ਨੂੰ ਇੱਕ ਵੱਡਾ ਰੂਪ ਦਿੱਤਾ ਜਾ ਸਕੇ, ਇੱਕ ਵੱਡੀ ਲੜਾਈ ਵਿੱਢੀ ਜਾ ਸਕੇ। ਅਤੇ ਇਹਦੇ ਨਾਲ ਨਾਲ ਜਿੱਥੇ ਅਸੀਂ ਇਸ ਸੰਘਰਸ਼ ਨੂੰ ਇਸ ਰਾਹੀਂ ਅਸੀਂ ਲੜਨਾ ਹੈਗਾ, ਉੱਥੇ ਅਸੀਂ ਅਦਾਲਤ ਰਾਹੀਂ ਵੀ ਲੜਨਾ ਚਾਹੁੰਦੇ ਹਾਂ ਵੀ ਅਸੀਂ ਕਾਰਪੋਰੇਸ਼ਨ ਨੂੰ ਇਹ ਨੋਟਿਸ ਕਢਾ ਸਕੀਏ ਅਦਾਲਤ ਵੱਲੋਂ ਵੀ ਹੁਣ ਤੱਕ ਜਿਹੜਾ ਇੱਕ ਸਾਲ ਬੀਤ ਗਿਆ, ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਕਾਰਪੋਰੇਸ਼ਨ ਦੇ, ਨਾ ਟਾਊਨ ਪਲੈਨਰ ਵੱਲੋਂ, ਨਾ ਕਮਿਸ਼ਨਰ ਵੱਲੋਂ, ਨਾ ਕਿਸੇ ਮਤਲਬ ਬਿਲਡਿੰਗ ਇੰਸਪੈਕਟਰ ਵੱਲੋਂ, ਮਤਲਬ ਕਿਸੇ ਪਾਸਿਓਂ ਵੀ ਕੋਈ ਕਾਰਵਾਈ ਨਹੀਂ ਹੋਈ। ਇਸ ਲਈ ਅਸੀਂ ਨੋਟਿਸ ਕਢਾਉਣਾ ਚਾਹੁੰਦੇ ਹਾਂ ਅਦਾਲਤ ਵੱਲੋਂ। ਅਸੀਂ ਵਕੀਲ ਨਾਲ ਗੱਲ ਵੀ ਕਰ ਚੁੱਕੇ।